ਨਹੀਂ? ਪਹਿਲਾਂ ਇਦਾਂ ਹੀ ਹੁੰਦਾ ਸੀ, ਕਹਿੰਦੇ ਮੱਥਾ ਟੇਕ ਦਿਓ, ਜੋ ਫਲ ਹੈ ਸਾਰਾ ਹੀ ਮਿਲ ਜਾਂਦਾ। ਐਂ ਡਰ ਲੱਗਦਾ ਸੀ ਵੀ ਕੋਈ ਪੈਰੀਂ ਨਾ ਹੱਥ ਲਾ ਦੇ, ਵੀ ਮਰ ਗਏ ਜਪਜੀ ਸਾਹਿਬ ਦੇ ਪਾਠ ਕਰਦੇ, ਕਿਤੇ ਇਹ ਲੈ ਜੇ ਸਾਰੇ। ਸਾਨੂੰ ਐਂ ਡਰਾਇਆ ਜਾਂਦਾ ਨਿੱਕੇ ਹੁੰਦਿਆਂ ਨੂੰ। ਜਿਵੇਂ ਨਿੱਕੇ ਹੁੰਦਿਆਂ ਨੂੰ ਕਹਿੰਦੇ ਨਹੀਂ ਹੁੰਦੇ ਸੀ ਵੀ ਜੇ ਡੱਡੂ ਨੂੰ ਵੱਟਾ ਮਾਰਿਆ, ਘਰ ਵਾਲੀ ਗੂੰਗੀ ਮਿਲੇਗੀ। ਹੁਣ ਕਈ ਬੰਦੇ ਕਹਿੰਦੇ ਨੇ, ਯਾਰ ਮਾਰ ਹੀ ਦਿੰਦੇ, ਵੀ ਜੇ ਕਿਤੇ ਉਦੋਂ ਵੱਟਾ ਮਾਰ ਹੀ ਦਿੰਦੇ ਤੇ ਠੀਕ ਹੋ ਜਾਣਾ ਸੀ ਕੰਮ। ਘਰ ਵਾਲੀਆਂ ਗੂੰਗੀਆਂ ਹੀ ਭਾਲਦੇ ਨੇ, ਪਰ ਉਹ ਕਿੱਥੇ ਆਹ ਗੂੰਗੀਆਂ, ਆਹ ਵੀ ਆਹ ਇੱਧਰ ਵਾਲੀਆਂ ਕਿਤੇ ਗੂੰਗੀਆਂ। ਇਹ ਤੇ ਸੱਚੀ ਗੱਲ ਹੈ ਭਾਈ, ਇਹ ਤੇ ਜਦੋਂ ਵੇਖੀਦਾ ਨਾ, ਧੰਨ ਭਾਈ ਕਮਾਈ ਤੁਹਾਡੀ। ਕਈ ਵਾਰੀ ਤੇ ਨਾ ਜਿਹੜੇ ਵਿਆਹੇ ਬੰਦਿਆਂ ਨੂੰ ਵੇਖਦੇ ਆ, ਚਲੋ ਅਸੀਂ ਤੇ ਨਹੀਂ ਕਰਾਏ, ਮੇਰਾ ਵਿਆਹੇ ਬੰਦੇ ਨੂੰ ਵੇਖ ਕੇ ਵੈਸੇ ਹੀ ਜੀ ਕਰਦਾ ਵੀ ਇਹਦੇ ਤੇ ਪੈਰੀਂ ਹੱਥ ਲਾ ਹੀ ਦੇਣੇ ਚਾਹੀਦੇ ਨੇ। ਤੇ ਜਿਹੜਾ ਮੰਗਿਆ ਹੁੰਦਾ, ਮੈਨੂੰ ਹੁੰਦਾ ਇਹਦੇ ਗੋਡੀ ਕੁ ਤੱਕ ਲਾ ਦਈਏ ਵੀ ਤੂੰ ਹੁਣ ਮੰਗਿਆ ਗਿਆ, ਜਿਹੜਾ ਵਿਆਹਿਆ ਗਿਆ ਧੰਨ ਹੈ ਭਾਈ। ਕਈ ਵਾਰੀ ਐਂ ਲੱਗਦਾ ਹੁੰਦਾ। ਹੁਣ ਮਤਲਬ ਇਦਾਂ ਹੀ ਆ, ਉਹ ਕਹਿੰਦੀ 72 ਹੂਰਾਂ ਮਿਲਦੀਆਂ, ਕਹਿੰਦੇ ਜਿਹੜਾ ਨਮਾਜ਼ਾਂ ਪੜ੍ਹਦਾ, ਸਾਰਾ ਕੁਝ ਕਰਦਾ, ਕਹਿੰਦੇ ਅੱਗੇ ਜਾ ਕੇ ਉਹਨੂੰ 72 ਹੂਰਾਂ ਮਿਲਦੀਆਂ। ਘਰ ਵਾਲੀ ਕਹਿੰਦੀ, ਫਿਰ ਜੇ ਮੈਂ ਵੀ ਨਮਾਜ਼ਾਂ ਪੜ੍ਹਦੀ ਹਾਂ, ਫਿਰ ਮੈਨੂੰ ਕੀ ਮਿਲੂ? ਇਹ ਗੱਲ ਸੋਚਣੀ ਵੀ ਔਖੀ ਲੱਗਦੀ ਹੈ ਵੀ ਬੰਦੇ ਨੂੰ 72, ਉਹ ਰੋਜ਼ ਸਟੇਜਾਂ ਤੇ ਬੋਲਦੇ ਆ। ਜੇ ਬੀਬੀ ਪੁੱਛ ਲਵੇ ਵੀ ਮੈਂ ਵੀ ਕਰਦੀ ਆ, ਮੈਨੂੰ ਅੱਗੇ ਕੀ ਮਿਲੂ? ਉਹ ਬੰਦਾ ਅੱਕਿਆ ਹੋਇਆ ਰੋਜ਼ ਹੀ ਕਹੇ ਵੀ ਉਹ ਕਰੇ, ਮੈਨੂੰ ਫਿਰ ਅੱਗੇ ਜਾ ਕੇ ਕੀ ਮਿਲੂ? ਉਹ ਕਹਿੰਦੇ ਅੱਗੇ ਜਾ ਕੇ ਜਿਹੜੀਆਂ ਤੁਸੀਂ ਉਹਨਾਂ ਤੁਹਾਨੂੰ ਤੇ ਬਾਂਦਰ ਮਿਲਦੇ ਨੇ। ਉਹ ਕਹਿੰਦੀ, ਦੇਖ ਲਓ, ਹੈਂ, ਇਹ ਕੋਈ ਇਨਸਾਫ ਹੈ? ਤੁਹਾਨੂੰ ਇੱਥੇ ਵੀ ਹੂਰਾਂ, ਉੱਥੇ ਵੀ ਹੂਰਾਂ, ਤੇ ਸਾਨੂੰ ਲੈ, ਆਪੇ ਹੀ ਸਮਝ ਗਏ। ਉਹ ਨਹੀਂ ਕਹਿੰਦੇ ਪਿਆਰੀ ਸਮਝ ਗਈ ਹੈ ਨਾ, ਕਹਿੰਦੇ ਨੀ, ਆਪੇ ਹੀ ਸਮਝ ਗਏ ਸਾਰੇ। ਜਦੋਂ ਮੈਂ ਕਿਹਾ ਨਾ, ਉਹ ਕਹਿੰਦੇ ਵੀ ਤੁਹਾਨੂੰ ਇੱਥੇ ਵੀ ਹੂਰਾਂ ਹੈ ਨਹੀਂ, ਵੀ ਸਾਨੂੰ ਤੁਹਾਨੂੰ ਇੱਥੇ ਵੀ ਹੂਰਾਂ, ਉੱਥੇ ਵੀ ਹੂਰਾਂ, ਤੇ ਸਾਨੂੰ ਕਹਿੰਦੇ ਇੱਥੇ ਵੀ ਬਾਂਦਰ ਤੇ ਅੱਗੇ ਵੀ ਬਾਂਦਰ। ਤੇ ਸੱਚੀ ਹੈ ਬਈ, ਤੁਹਾਨੂੰ ਇੱਕ ਬੇਨਤੀ ਹੈ, ਤੁਹਾਡੀ ਦੋਨਾਂ ਦੀ ਜੇ ਬਣਦੀ ਹੈ ਨਾ, ਤੇ ਦੁਨੀਆ ਪਿਆਰੀ ਪਿਆਰੀ ਲੱਗਦੀ ਹੈ। ਜੋੜਾ ਬਣਾਇਆ।